ਬਸ ਪੈਣੀ ਰਾਤ ਨੂੰ ਪੈਣ ਹੀ ਜਾਂਦੀਆਂ ਉਹ ਕਮਰੇ 'ਚ ਅਸੀਂ ਬਹਿੰਦੇ ਲੋਬੀ 'ਚ ਬਹਿੰਦੀ ਮੈਂ ਤਾਂ ਬਾਹਲਾ ਨਿਗਾਹ ਰਹਿੰਦੀ ਆ।
ਆਹੋ। ਅੱਛਾ, ਦਿਨੇ ਝਾੜੂ ਪੈਂਦਾ ਹੋਊ ਤਾਂ ਤੇ ਦਿਨੇ ਪੈਂਦਾ ਹੋਊ।
ਉਹ ਲੋਬੀ 'ਚ ਪੈ ਜਾਂਦੇ ਉੱਥੇ ਹੀ। ਹਾਂ, ਉੱਥੇ ਹੀ ਪੈ ਜਾਂਦੇ। ਮੈਂ ਤਾਂ ਬਾਹਰ ਲੋਬੀ 'ਚ ਬਹਿੰਦੀ, ਨਿਗਾਹ ਰਹਿੰਦੀ ਹੈ, ਕੋਈ ਆ ਗਿਆ, ਕੋਈ ਉੱਠ ਗਿਆ।
ਹੋਰ।
ਜੇ ਅੰਦਰ ਵੜ ਕੇ ਪੈ ਜਾਓ, ਕੋਈ ਪਤਾ ਨਹੀਂ ਲੱਗਦਾ, ਭਾਵੇਂ ਸਮਾਨ ਚੱਕ ਚੱਕ ਲੈ ਜਾਏ, ਮੌਸਮ ਦਾ ਪਤਾ ਨਹੀਂ ਲੱਗਦਾ।
ਅੰਦਰ ਵੜਨ ਨੂੰ ਜੀ ਨਹੀਂ ਕਰਦਾ। ਅੰਦਰ ਕਿੱਥੇ ਵੜਿਆ ਜਾਂਦਾ? ਮੈਂ ਤਾਂ ਆਪ ਉਦੋਂ ਜਦੋਂ ਪਿੰਡ ਰਹਿੰਦੀ ਸੀ, ਬਰਾਂਡੇ 'ਚ ਪੈਂਦੀ।
ਹੋਰ ਹੂੰ ਹਾਂ ਹੋਰ ਜੀ ਨਹੀਂ ਕਰਦਾ ਅੰਦਰ ਵੜਨ ਨੂੰ।
ਹਾਂ, ਫਿਰ ਤਰ੍ਹਾਂ ਦੀ ਮੰਮੀ ਤਾਂ ਆਈ ਨਹੀਂ ਕਿ ਏਸੀ 'ਚ ਪੈ ਜਾ।
ਹਾਂ ਆਹ ਗੱਲ ਪੱਕੀ ਆ।
ਮੈਂ ਨਹੀਂ, ਮੈਨੂੰ ਨਹੀਂ ਏਸੀ ਚੰਗਾ ਲੱਗਦਾ, ਮੈਨੂੰ ਤਾਂ ਬਰਾਂਡਾ ਉਹ ਸਾਹਮਣੇ ਕੋਈ ਆ ਜੇ ਅੰਦਰ ਪੈ ਜਾਂਦੀ, ਨਾ ਕੋਈ ਪਤਾ ਲੱਗਦਾ ਨਾ ਵਾਸਤਾ।
ਹੂੰ ਹੋਰ ਆਹੋ
ਹੋਰ ਤੇ ਸਾਰੇ ਘਰ ਦਾ ਪਤਾ, ਮੈਂ ਭਾਵੇਂ ਕੋਈ ਰੇਹ ਚੱਕੀ ਜਾਵੇ ਉਧਰੋਂ,
ਗੱਲ ਪੱਕੀ ਹੈ, ਪਤਾ ਲੱਗਦਾ ਹੋਰ ਉਹ ਤਾਂ ਹੈ।
ਅੰਦਰ ਵੜ ਕੇ ਬਹਿ ਜਾਓ।
ਹੂੰ
ਹੁਣ ਤਾਂ ਲੋਕ ਚੀਜ਼ ਨੂੰ ਵੇਂਹਦੇ ਪਏ।
ਫਿਰ ਅੰਦਰ ਵੜ ਕੇ ਬਹਿ ਗਈਆਂ ਤੇ ਭੈਣੇ ਉਹ ਕਣਕ ਪਈ ਵਿਹੜੇ 'ਚ, ਮੈਂ ਵੀ ਅੰਦਰ ਬੈਠੀ ਤੇ ਗਾਈਆਂ ਆ ਕੇ ਲੱਗ ਗਈਆਂ ਤੇ ਸੋਹਣ ਆਇਆ, ਆਦਾ ਭਾਈ ਬਾਹਰ ਆ ਜਾ ਕਰੋ, ਕਣਕ ਗਾਈਆਂ ਖਾਈ ਜਾਂਦੀਆਂ।
ਹੂੰ
ਮੈਂ ਕਿਹਾ ਬਰਿੰਦਰ ਆਇਆ ਆਂਦੀ ਸ਼ਾਮ ਆਈ ਬੈਠੀ ਅਗਲਾ ਦਾ ਸਿਆਣੀ ਬਿਆਣੀ ਵੀ ਅੰਦਰ ਵੜ ਕੇ ਬਹਿ ਗਈ।
ਗੱਲ ਕਮਲੀਆਂ ਵੀ ਦੋ ਜਾਣੀਆਂ ਪਈਆਂ ਘਰੇ, ਹਾਂ ਵੀ ਵੜਕਾਂ ਅੰਦਰ ਵੜ ਕਣਕ ਪਈ ਵੀ ਜਾਂ ਅਗਲਾ ਗੇਟ ਹੀ ਬੰਦ ਕਰ ਲੇ, ਵੀ ਜਾਂ ਗੇਟ ਬੰਦ ਕਰ ਦਿਓ।
ਹਾਂ, ਤਾਂਹੀਓ ਨੀ ਮੈਂ ਮੈਂ ਅੰਦਰ ਨਹੀਂ। ਹਾਂ, ਹੋਰ ਹਾਂ, ਘਰ ਦੀ ਰਾਖੀ ਨਹੀਂ ਰਹਿੰਦੀ ਅੰਦਰ ਵੜ ਕੇ।
ਹੋਰ ਕਿੱਥੋਂ ਰਹਿੰਦੀ ਆ।
ਹਾਂ,
ਹੂੰ
ਇਹ ਵਧੀਆ ਤਾਂ ਬਾਹਰ ਹੀ ਬਹਿ ਜਾਂਦੀ, ਇਹਦੀ ਬਾਹਲੀ ਰਾਖੀ ਆ,
ਦਰਵਾਜ਼ੇ 'ਚ ਵਧੀਆ ਹੋਰ ਮੂੰਹ ਮੱਥੇ ਲੱਗਦਾ ਸੌ।
ਦਰਵਾਜ਼ੇ 'ਤੇ ਹੀ ਮੰਜਾ ਲਿਆਇਆ।
ਇਹਦੀ ਬਾਹਲੀ ਰਾਖੀ ਆ। ਹੋਰ ਹਾਂ,
ਹੋਰ ਬਾਹਰ ਫਿਰ ਕੀ ਕਰੂ ਅੰਦਰ ਵੜ ਕੇ ਕੱਲੀ, ਕਿਹੜਾ ਉਹਦੇ ਕੋਲੇ ਬਹਿਣਾ, ਗੱਲਬਾਤ ਕਰਨੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ channel Sandhu family cooking and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਵੈਸੇ ਤਾਂ First choice ਵਾਲੀਆਂ ਭੈਣਾਂ ਇੱਧਰ ਵੀ ਕਮੈਂਟ ਕਰ ਦਿੰਦੀਆਂ ਨੇ, ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੇ ਅੱਜ ਆਪਾਂ ਪਾ ਲਿਆ ਨਵਾਂ ਸੂਟ। ਮੈਂ ਕਿਹਾ ਆਪਾਂ ਵੀ ਨਵਾਂ ਸੂਟ ਪਾ ਲਈਏ, ਭੈਣਾਂ ਨੂੰ ਦਿੰਦੇ ਰਹਿੰਦੇ ਆਪਾਂ। ਤੇ ਅੱਜ ਦੇਖੋ ਆਪਾਂ ਵੀ ਵਰਕ ਵਾਲੀ ਸਲਵਾਰ ਪਾਈ ਹੈ, ਠੀਕ ਹੈ। ਦਿਖਾਉਂਗੀ ਤੁਹਾਨੂੰ ਪੂਰਾ ਸੂਟ ਆਪਣਾ। ਤੇ ਮੈਂ ਅੱਜ ਚੱਲੀ ਆ ਬਠਿੰਡੇ, ਕਿਉਂਕਿ ਮੈਨੂੰ ਵੀ ਕੰਮ ਸੀਗਾ ਤੇ ਮੈਂ ਕਿਹਾ ਚੱਲ ਮਾਸੀ ਨੂੰ ਵੀ ਛੱਡਿਆ ਮੈਂ, ਮਾਸੀ ਵੀ ਜਾਣ ਜਾਣ ਕਰਦੀ ਸੀ ਅੱਜ। ਮੈਂ ਕਿਹਾ ਜਾਂਦੇ ਜਾਂਦੇ ਮਾਸੀ ਨਾਲ ਤੁਹਾਨੂੰ ਮਿਲਾ ਦਾਂ। ਕਈ ਭੈਣਾਂ ਦੇ ਕਮੈਂਟ ਵੀ ਆਏ ਆ, ਕਹਿੰਦੇ ਜੀ ਸਾਨੂੰ ਭੈਣਾਂ ਦੀ ਗੱਲਬਾਤ ਫੇਰ ਸੁਣਾਓ, ਤੇ ਮੈਂ ਕਿਹਾ ਚੱਲ ਅੱਜ ਫੇਰ ਸੁਣਾ ਦਿੰਦੇ ਆ। ਮਾਸੀ ਵੀ ਆਈ ਹੋਈ ਹੈ ਤੇ ਮਾਮੀ ਵੀ ਆਈ ਹੋਈ ਹੈ, ਤੇ ਮਾਸੀ ਅੱਜ ਚੱਲੀ ਆ ਤੇ ਸਾਡਾ ਘਰ ਅੱਜ ਫੇਰ ਸੁੰਨਾ ਸੁੰਨਾ ਹੋ ਜਾਊਗਾ। ਤੇ ਚਲੋ ਭਾਈ, ਫੇਰ ਵੀ ਸ਼ਾਬਾਸ਼ ਏ, ਮਾਸੀ ਸਾਡੇ ਕੋਲ ਹਫ਼ਤਾ ਕੁ ਲਾ ਗਈ, ਵਧੀਆ ਟਾਈਮ ਨਿਕਲ ਗਿਆ ਹਨਾ, ਚੰਗਾ ਲੱਗਦਾ, ਘਰ ਚ ਰੌਣਕ ਵੀ ਹੋ ਜਾਂਦੀ ਆ।
ਸ਼ਨੀਵਾਰ ਸ਼ਨੀਵਾਰ
ਚਲੋ ਸੁਣੋ ਇਹਨਾਂ ਦੀਆਂ ਗੱਲਾਂ ਬਾਤਾਂ ਫੇਰ ਤੁਸੀਂ।
ਉਹਦੇ ਤਾਂ ਜਮਾ ਰਾਤ ਨੂੰ ਆਏ ਆ, ਉਹਦੇ ਤਾਂ ਰਾਤ ਨੂੰ ਆਏ ਹਾਂ।
ਉਹ ਦਿਨ ਤਾਂ ਗਿਣਨਾ ਹੀ ਕੀ ਆ ਸੰਡੇ ਦਾ, ਉਹਦੇ ਤਾਂ ਰਾਤ ਨੂੰ ਆਏ ਸੀ।
ਆਹੋ, ਉਹ ਤਾਂ ਠੀਕ
ਰਾਤ ਲਾ ਲਈ।
ਅੱਜ ਸਵੇਰੇ ਜਾ ਰਹੀ ਆ, ਅੱਜ ਸੈਟਰਡੇ ਨੂੰ ਸਵੇਰੇ ਜਾ ਰਹੀ ਆ, ਦਿਨ ਤਾਂ ਛੇ ਹੀ ਹੋਏ ਆ।
ਹਾਂ ਜੀ ਤਾਂ ਨਹੀਂ ਕਰਦਾ ਜਾਣ ਨੂੰ, ਜੀ ਲੱਗਿਆ ਵਧੀਆ।
ਹੋਰ
ਹੋਰ
ਹੋਰ ਕਿਹੜਾ ਉੱਪਰੇ ਸਾਰੇ ਵਧੀਆ, ਜੀ ਲੱਗਿਆ।
ਆਹੋ,
ਪਰ ਜਾਣਾ ਪੈਂਦਾ।
ਹੋਰ ਘਰ ਵਾਲੀ ਚੀਜ਼ ਹੈ।
ਸਹੀ ਗੱਲ ਹੈ, ਜਿੱਥੇ ਮਰਜ਼ੀ ਜਾ ਵੜੋ ਹਰ ਬੰਦਾ ਹਨਾ, ਕਿੰਨਾ ਕੁ ਚਿਰ ਰਹਿ ਪਊ ਫੇਰ।
ਹਾਂ, ਜਾਣਾ ਤਾਂ ਘਰੇ ਹੀ ਆਪਦੇ, ਜਿੱਥੇ ਮਰਜ਼ੀ ਜਾ ਵੜੋ।
ਹਾਂ, ਜਿੱਥੇ ਮਰਜ਼ੀ ਜਾਇਆ,
ਹਾਂ,
ਹੂੰ, ਝੁੱਗੀ 'ਚ ਜਾਣਾ ਆਪਦੀ।
ਮੁੜਨਾ ਤਾਂ ਘਰ ਨਹੀਂ ਆ, ਝੱਲਣਾ ਤਾਂ ਕਰਨਾ ਹੀ ਹੈ।
ਹਾਂ। ਸੱਚੀ।
ਤੇ ਲੈਣਾ ਪ੍ਰਮਾਤਮਾ ਨੇ ਕੀ ਘਰ ਬਣਾਏ ਐ, ਹਰ ਬੰਦੇ ਲਈ ਇੱਕ ਟਿਕਾਣਾ ਦਿੱਤਾ।
ਹਾਂ। ਹਾਂ।
ਤੇ ਜਾਨਵਰ ਵੀ ਸ਼ਾਮ ਨੂੰ ਤਾਂ ਘਰੇ ਜਾਂਦੇ ਆ,
ਹਾਂ, ਆਲ੍ਹਣਿਆਂ 'ਚ ਬਹਿੰਦੇ ਹੁੰਦੇ ਆ।
ਹਾਂ, ਉਹ ਵੀ ਆਪਦੇ ਆਲਣਿਆਂ 'ਚ।
ਉਹ ਵੀ ਆਪਦੇ ਘਰੇ ਜਾਂਦੇ ਆ।
ਹੋਰ ਇਹ ਤਾਂ ਹੈ।
ਹਾਂ, ਸਾਰਾ ਦਿਨ ਤੁਰੇ ਫਿਰਦੇ ਚੋਗਾ ਚੁਗਦੇ, ਤੇ ਸ਼ਾਮ ਨੂੰ ਤਾਂ ਉਹਨਾਂ ਨੇ ਆਲ੍ਹਣਿਆਂ 'ਚ ਜਾਣਾ ਹੀ ਜਾਣਾ।
ਹੂੰ ਹੂੰ।
ਦੇਖ ਲੈ ਕਿਵੇਂ ਘਰ ਲੱਭ ਲੈਂਦੇ ਆਪਦਾ ਹੁਣ, ਕਿਵੇਂ ਘਰ ਲੱਭਦੇ ਆ ਲੱਗਦਾ ਉਹ ਫਿਰਦੇ ਫਿਰਦੇ।
ਹੈਂ,
ਲੱਭਣ ਨੂੰ ਸਾਰਾ ਪਤਾ ਹੁੰਦਾ ਉਹਨਾਂ ਨੂੰ ਵੀ।
ਦੇਖ ਲੈ, ਆਪੇ ਭਾਲ ਲੈਂਦੇ ਆਪਦਾ ਘਰ।
ਹਾਂ। ਹਾਂ।
ਜੇ ਵਰਿੰਦਰ ਆਉਂਦੀ ਨਾ, ਆ ਮੰਮੀ ਮੈਂ ਤਾਂ ਆਲਾ ਕਰਦੇ ਪੁੱਛਦੇ ਮਈਆਂ ਕਿਵੇਂ ਕੱਢ ਲੈਂਦੀਆਂ ਛੱਪੜ ਚੋਂ
ਆਪੇ ਹੀ ਬਣਾ ਲੈਂਦੀਆਂ।
ਵੀ ਕਿਹੜੀ ਕਿਹੜੀ ਮੈਂ ਆਏ।
ਵੀ ਕੀ? ਮੈਂ ਆਹ ਮੈਨੂੰ ਤਾਂ ਨਹੀਂ ਪਤਾ ਲੱਗਦਾ ਕਿਹਦਾ ਕੁਛ ਬੈਠਾ, ਤੈਨੂੰ ਕਿਵੇਂ ਸਿਆਣ ਆ ਜਾਂਦੀ ਸੀ?
ਗੱਲ ਤਾਂ ਪੱਕੀ ਆਉਂਦਾ। ਸੱਚੀ ਜਾਂ ਤੇ ਫਿਰ ਸਿਆਣ ਹੁੰਦੀ ਆ ਪਸ਼ੂਆਂ ਦੀ ਆਪ।
ਮੈਂ ਕਿਹਾ ਮੈਨੂੰ ਤਾਂ ਸਿਆਣ ਆ ਜਾਂਦੀ ਸੀ, ਹਾਂ, ਵੀ ਆਪਣੀਆਂ ਮਈਆਂ ਹੋ ਬੈਠੀਆਂ।
ਆਪੇ ਤੁਰ ਪੈਂਦੀਆਂ ਸੀ ਘਰਾਂ ਨੂੰ ਮਈਆਂ ਨਿਕਲ ਕੇ। ਹਾਂ, ਹੋਰ।
ਹਾਂ, ਭਾਵੇਂ ਮੈਂ ਸੌ ਮੈਂ ਬੈਠੀ ਹੁੰਦੀ, ਹਾਂ, ਚਾਲੀ ਪੰਜਾਹ ਮਈਆਂ ਤਾਂ ਆਮ ਹੀ ਹੁੰਦੀਆਂ ਛੱਪੜ 'ਚ।
ਸਿਰ ਜੇ ਤਾਂ ਪਤਾ ਲੱਗਣਾ ਮਈਆਂ ਦਾ। ਹਾਂ।
ਨਹੀਂ, ਪਹਿਲਾਂ ਪਤਾ ਲੱਗ ਜਾਂਦਾ, ਹੁਣ ਤਾਂ ਨਿਗਾਹ ਨੂਗਾ ਦਾ ਫਰਕ ਪੈ ਜਾਂਦਾ।
ਤੇ ਮਾਂ ਮੈਨੂੰ ਤਾਂ ਉਹਦੇ ਪਤਾ ਲੱਗ ਜਾਂਦਾ ਸੀ ਉਹ ਬੈਠੀਆਂ ਮਈਆਂ ਆਪਣੀਆਂ।
ਹਾਂ, ਹੋਰ।
ਤੇ ਆ ਆਪਦੇ ਪਸ਼ੂ ਨਾ ਇੱਕੇ ਥਾਂ ਹੀ ਬਹਿੰਦੇ ਆ
ਨਹੀਂ, ਹੁਣ ਤਾਂ ਨਿਗਾਹ ਨੂਗਾ ਦਾ ਪੈ ਜਾਂਦਾ ਨਾ, ਉਦੋਂ ਤਾਂ ਪਛਾਣ ਆਉਂਦੀ ਸੀ
ਹਾਂ ਹਾਂ, ਇਕੱਠੇ
ਤੇ
ਪਹਿਲਾਂ।
ਬਹਿੰਦੇ।
ਆਵਾਜ਼ ਕਰੀ ਜਾਂਦੇ ਵਿੱਚ ਬੈਠੇ ਪਾਣੀ 'ਚ।
ਆਹੋ। ਹੂੰ, ਨੀ ਉਹ ਲੜ ਪਈ, ਨੀ ਉਹ ਲੜ ਪਈ ਮੈਂ ਆਉਂਦੇ, ਨੀ ਉਹ ਸੰਗਤ ਆ ਗਏ, ਨੀ ਜਾ ਵੜੇ ਦੀ।
ਹਾਂ ਹਾਂ,
ਤੇ ਪੈਂਦੀਆਂ
ਤਾਂ ਲੜ ਪੈਂਦਾ ਹੁੰਦੀਆਂ ਮਈਆਂ, ਰਾਜੀ ਬਾਹਲੀਆਂ ਹੁੰਦੀਆਂ ਸੀ।
ਹੂੰ।
ਤਾਂ ਬੰਦ ਦਾਣਾ ਸਿੱਟੀ ਜਾਂਦੀਆਂ, ਕਣਕ ਮਕਾਈ ਜਾਂਦੀਆਂ, ਤੇ ਉਹ ਛੱਪੜ 'ਚ ਭੁਝਾਲ ਪਾ ਦਿੰਦੀਆਂ ਦੂਜੇ ਪਸ਼ੂਆਂ ਦਾ।
ਹੂੰ। ਹਾਂ, ਦੂਜਿਆਂ ਦਾ।
ਹਾਂ, ਆਹ ਜਿਉਂ ਸਾਰਾ ਹੀ ਜਾਂਦੀਆਂ, ਮਾਰਦੀਆਂ ਛਾਲ ਫਿਰ ਤੇ ਭੱਜਣ ਸਾਉਣ ਭਾਦੋਂ ਤੇ ਭੱਜ ਜਾਂਦੀਆਂ ਸੀ।
ਹੂੰ। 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 ਤੇ ਹੁਣ ਤਰਸਦੀਆਂ ਪਾਣੀ ਨੂੰ, ਹੁਣ ਵਿਚਾਰੇ ਛੱਪੜ ਛੁੱਪੜੀ ਹੈ ਨਹੀਂ ਨਹਾਉਣ ਨੂੰ।
ਹਾਂ, ਸੱਚੀ, ਹੁਣ ਵਿਚਾਰੀਆਂ ਕੀ ਚੁੱਲ੍ਹੇ ਲਾਉਂਦੀਆਂ।
ਆਹ ਸੱਚੀ।
ਹੁਣ ਪਾਈਪ ਹੀ ਫੜ ਕੇ ਪਾ ਦਿੰਦਾ ਅਗਲਾ ਪਾਣੀ ਬਸ।
ਹਾਂ, ਪੈਪ ਨੇ ਕਿੱਥੇ ਪੈਪ ਨਾਲ
ਹੂੰ।
ਸੱਚੀ, ਪੈਪ ਨਾਲ ਉਹ ਗੱਲ ਨਹੀਂ ਨਾ ਬਣਦੀ।
ਕਿੱਥੇ ਪਾਣੀ 'ਚ ਬਹਿ ਕੇ ਨਿਕਲਦੀਆਂ ਨਹੀਂ ਸੀ, ਸੌਂ ਜਾਂਦੀਆਂ
ਨਾ।
ਹਾਂ, ਸੱਚੀ।
ਉੱਥੇ ਹੀ, ਛੱਪੜ 'ਚ ਬੈਠੀਆਂ ਸੌਂ ਜਾਂਦੀਆਂ ਸੀ ਉੱਥੇ ਹੀ।
ਉੱਠਣ ਸਾਰ ਆਂਦੇ ਮੱਖ ਲੜਦੀ ਹੈ ਇਹਨਾਂ ਦੇ, ਪੱਠੇ ਆ ਕੇ ਖਾਣਗੀਆਂ, ਪਹਿਲਾਂ ਇਹਨਾਂ ਨੂੰ ਛੱਪੜ 'ਚ ਛੱਡਿਓ।
ਹਾਂ ਹਾਂ। ਹਾਂ, ਪਹਿਲਾਂ ਨਵਾ ਲਿਆਓ, ਤੜਕੇ ਵੀ ਉੱਠਣ ਸਾਰ ਪੰਜ ਵਜੇ ਅਗਲਾ ਪਹਿਲਾਂ ਨਵਾ ਲਿਆਓ।
ਹਾਂ, ਉੱਠਣ ਸਾਰ ਪਹਿਲਾਂ ਛੱਡ ਦਿੰਦੇ, ਆਉਂਦੀਆਂ ਨੂੰ ਪੱਠੇ ਪੁੱਠੇ ਪਾ ਦੇਣੇ, ਫਿਰ ਆ ਕੇ ਦਬਦਾ ਲੱਗ ਜਾਂਦੇ।
ਹਾਂ। ਹੂੰ, ਹੋਰ ਠੰਡੀਆਂ ਫਿਰ ਵਧੀਆ ਬਹਿ ਜਾਂਦੀਆਂ ਸੀ, ਤੇ ਦੁਪਹਿਰੇ ਫਿਰ ਅਗਲਾ ਨਵਾ ਲਿਆਓ, ਕਹਿੰਦਾ ਫਿਰ ਅੰਦਰ ਵਾੜਾਂਗੇ
ਇੱਧਰ ਧੀਰੋ
ਦੁਪਹਿਰੇ
ਬੰਨਾਂਗੇ।
ਵਰਗੀਆਂ ਕਿੱਥੋਂ
ਦੁਪਹਿਰੇ ਪਾਣਾ ਪਾ ਪਿਆਉਣਾ ਉਹਨਾਂ ਨੂੰ
ਹਾਂ, ਪਿਆਉਣਾ
ਕਹਿੰਦੇ ਬੰਨਣ ਆਉਂਦੀਆਂ
ਠੰਡਾ।
ਹੋਰ।
ਇੱਥੇ ਛੱਪੜ ਜੇ।
ਹੁਣ ਇੰਨੀ ਸੇਵਾ ਕੌਣ ਕਰਦਾ?
ਹੂੰ। ਆਹ। ਜੇ ਬੰਦਿਆਂ ਦੀ ਘਟ ਗਈ ਉਵੇਂ ਪਸ਼ੂਆਂ ਦੀ ਘਟ ਗਈ ਸੇਵਾ।
ਰਿੰਨ ਕੇ ਦਾਣਾ ਪਾਉਣਾ, ਹੁਣ ਕੋਈ ਰਿੰਨਦਾ ਹੀ ਨਹੀਂ ਹੋਣਾ ਮੈਨੂੰ ਲੱਗਦਾ ਦਾਣਾ।
ਆਹ, ਕਿੱਥੇ ਰਹਿੰਦੇ ਆ।
ਉਹ ਰਿੰਨ ਕੇ ਉਹ ਟਰੱਕਾਂ ਚ ਆਂਦਾ ਪਾਉਣਾ, ਪਤਾ ਨਹੀਂ ਉਹ ਕੀ ਯੂਰੀਆ ਪਾ ਜਾਂਦੇ ਟਰੱਕਾਂ 'ਚ।
ਹੂੰ, ਗੱਲ ਪੱਕੀ ਆ, ਬੋਰੀ ਲਿਆਉਂਦੀ ਖਰਾਬ ਦੀ। ਹੂੰ। ਹੂੰ।
ਵੜੇਵੇਂ ਤਾਂ ਮੈਨੂੰ ਲੱਗਦਾ ਲੋਕਾਂ ਦੇ ਦੇਖਣ ਨੂੰ ਨਹੀਂ ਘਰੇ ਹੋਣੇ ਹੁਣ।
ਬੜੇਵੇਂ ਭਾਲਦੀ ਏਡੇ
ਹੈਂ,
ਵੜੇਵੇਂ ਤਾਂ ਹੁਣ ਲੋਕਾਂ ਦੇ ਹੋਣੇ ਹੀ ਨਹੀਂ ਘਰਾਂ 'ਚ।
ਮਹਿੰਗੇ।
ਬੜੇ ਤਾਂ ਬੰਦੇ ਦਾ ਵੇਖਣ ਨੂੰ ਹੈ ਨਹੀਂ,
ਹਾਂ, ਪਤਾ ਹੀ ਨਹੀਂ ਉਹਨਾਂ ਲੋਕਾਂ ਨੂੰ ਬੜੇਵੇਂ ਕੀ ਹੁੰਦਾ ਅੱਜ ਕੱਲ੍ਹ ਦੀਆਂ ਦਾ।
ਹੂੰ।
ਹੁਣ ਦੇ ਬੱਚਿਆਂ ਨੂੰ ਤਾਂ ਪਤਾ ਨਹੀਂ ਹਾਂ ਵੀ ਕੀ ਚੀਜ਼ ਆ ਬੜੇਵੇਂ।
ਹਾਂ, ਕੀ ਬੜੇਵਿਆਂ ਦਾ ਲੈ ਬੜੇਵੇਂ ਲੈਣੇ ਆ। ਕਹਿੰਦਾ ਅਸੀਂ ਬੜੇਵੇਂ ਲੈਣੇ ਮੈਥੋਂ ਕਿਲੋ ਦੇ।
ਹਾਂ, ਤੇ ਆਪਾਂ ਨੂੰ ਵੇਲੇ ਜਿਹੜੀ ਮੈਂ ਮੈਨੂੰ ਮੈਂ ਮੈਂ ਗਈ ਸੀ ਨਾ, ਮੈਂ ਉਹਨੂੰ ਚਾਰ ਕਿਲੋ ਬੜੇਵੇਂ ਤੁਲਵੇਂ ਪੈਂਦੇ ਸੀ ਤੇ ਕਿਲੋ ਖਾ ਅੱਧਾ ਕਿਲੋ ਉਸ ਵੇਲੇ ਤੇ ਅੱਧਾ ਉਸ ਵੇਲੇ।
ਹੂੰ। ਹੂੰ।
ਫੇਰ ਘਿਓ ਵਾਲਾ ਦਿੰਦੀਆਂ ਸੀ।
ਹਾਂ, ਚਾਰ ਕਿਲੋ ਬੜੇਵੇਂ ਪਾਉਂਦੇ ਸੀ ਉਹਨੂੰ ਤੇ ਦਾਣਾ ਉੱਤੇ।
ਤੇ ਬੜੇਵੇਂ ਦਾ ਘਿਓ ਆਉਂਦਾ ਸੀ, ਹਰਾ ਹਰਾ ਐ
ਹੂੰ।
ਹਾਂ, ਤੇ ਹੋਰ ਬਾਹਲਾ ਵਧੀਆ
ਬਾਹਲਾ ਸੋਹਣਾ ਘਿਓ ਆਉਂਦਾ ਬੜੇਵੇਂ ਦਾ।
ਅੱਗੇ ਕਹਿੰਦੇ
ਪਿਆ
ਤੇ ਉਹ ਉਹਦੀ ਮੱਖਣੀ ਵੀ ਹੈ ਨਹੀਂ,
ਬੜੇਵੇਂ ਪਾਓ ਫੇਰ ਘਿਓ।
ਤੇ ਇੰਨੀ ਮੱਖਣੀ।
ਪਿਲ ਪਿਲ ਕਰਦੀ ਮੱਖਣੀ, ਤੇ ਅੱਗੇ ਕਰੜੀ ਕੜੀ ਹੁੰਦੀ ਸੀ।
ਹਾਂ, ਤੇ ਫਿਰ ਫਿਰ ਉਹ ਕਰੜੀ ਹੁੰਦੀ ਸੀ।
ਹਾਂ।
ਹਾਂ, ਤੇ ਘਿਓ ਹੀ ਹੁੰਦਾ ਸੀ, ਲੱਸੀ ਤਾਂ ਹੁੰਦੀ ਨਹੀਂ ਸੀ।
ਹੂੰ, ਹੋਰ।
ਜੇ ਤੱਤਾ ਕਰਨਾ ਘਿਓ ਹੀ ਹੁੰਦਾ ਸੀ ਬਸ ਹਰਾ ਹਰਾ।
ਹੂੰ। ਤੇ ਉਹ ਵੀ ਅਗਲਾ ਲੱਸੀ ਪਾਉਂਦਾ, ਲੱਸੀ ਉੱਤੇ ਘਿਓ ਤਰਿਆ ਫਿਰਦਾ ਐ ਵਾਧੂ।
ਹਾਂ, ਹਰਾ ਹਰਾ ਘਿਓ।
ਹੁਣ ਅਚਾਰ ਜਿਹਾ ਚੱਲ ਪਿਆ।
ਹੈ।
ਹੁਣ ਅਚਾਰ ਜਿਹਾ ਚੱਲ ਪਿਆ ਜਿਹੜੇ ਅਚਾਰ ਪਾਉਣ ਲੱਗ ਗਏ।
ਹਾਂ, ਇਹ ਚਾਰ ਤਾਂ ਮਾੜੀ ਹੈ, ਇਹ ਕਿਹੜਾ ਚੰਗੀ ਹੈ।
ਹੂੰ। ਹੋਰ।
ਕਿੱਥੇ ਦਾ ਲਵਾ ਹਰਾ ਖਾਣਾ, ਕਿੱਥੇ ਉਹ ਨੱਪ ਦਿੰਦੇ ਆ ਉਹ।
ਹੂੰ। ਉੱਲੀ ਲੱਗ ਜਾਂਦੀ ਹੋਣੀ ਚਾਰ ਦੀ ਮਿੰਟਾਂ ਨਾਲ। ਹੂੰ। ਲੈ ਆ।
ਤੇ ਅੱਗੇ ਦਾ ਪੱਠੇ ਜੇ ਕਿਤੇ ਰਾਤ ਨੂੰ ਨਾ ਫਰੋਲਦੇ ਤੇ ਤੜਕੇ ਖਾਂਦੀਆਂ ਨਹੀਂ ਸੀ, ਖਾਂਦੀਆਂ ਨਹੀਂ ਸੀ।
ਤੇ ਗਰਮ ਕਿਵੇਂ ਗਰਮ ਗਰਮ ਜਿਹੇ ਹੋ ਜਾਂਦੇ। ਹਾਂ, ਤਾਂ ਤੱਤਿਆ ਹੁੰਦਾ ਪੂਰੇ ਆਪ।
ਹਾਂ, ਜੇ ਤੜਕੇ ਫਰੋਲਣਾ ਧੂੰਆਂ ਨਿਕਲਦਾ।
ਹੂੰ। ਹਾਂ, ਸੱਚੀ ਸੇਕ।
ਏਡੇ ਏਡੇ ਟਿੰਡਿਆਂ ਦੇ ਟੋਕਰੇ ਕਿਵੇਂ ਲੈ ਕੇ ਚੜ੍ਹਦੀਆਂ ਸੀ।
ਹੋਰ।
ਸੱਚੀ।
ਹੂੰ।
ਜਦੋਂ ਚੱਕ ਕੇ ਲਿਆਉਂਦੀਆਂ, ਦੋ ਜਣੀਆਂ ਚੁਕਾਉਂਦੀਆਂ ਮੈਨੂੰ ਤੇ ਦੋ ਮੈਨੂੰ। ਹਾਂ, ਲਿਆਈ ਉਹਨਾਂ ਨੂੰ ਮੈਂ ਚੁਕਾਉਂਦੀ, ਦੋ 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 ਜਣੀਆਂ ਲੱਗਦੀਆਂ ਦੋ ਤੇ ਆਪ ਤਿੰਨ ਜਣੀਆਂ ਟੋਕਰਾ ਚੱਕਦੀਆਂ।
ਹੋਰ ਟੋਕਰੇ ਏਡੇ ਭਾਰੇ ਹੁੰਦੇ ਸੀ। ਹੂੰ। ਹਾਂ। ਸਹੀ ਹੈ।
ਸੱਚੀ ਟਿੰਡਿਆਂ ਦਾ ਏਡੇ ਵੱਡੇ ਵੱਡੇ ਨੂੰ ਹੱਥ ਪਾਉਣਾ ਹੀ ਵਾਹਵਾ ਆ ਜਾਣ ਮੈਨੂੰ ਟਿੰਡੇ।
ਹੂੰ। ਹੂੰ, ਗੱਲ ਪੱਕੀ ਆ। ਹੋਰ।
ਹਾਂ, ਲਾਲਚ।
ਹੂੰ।
ਭੱਠਿਆਂ ਵਾਲੀ ਵੀ ਕਿੱਡੇ ਕਿੱਡੇ ਟੋਕਰੇ ਹੁੰਦੇ।
ਆਹ।
ਨਹੀਂ ਤੇ ਕੋਈ ਧੌਣ ਨਹੀਂ ਦੁਖਦੀ ਸੀ ਤੇ ਕੁਛ ਨਹੀਂ ਸੀ ਹੁੰਦਾ।
ਹੂੰ। ਹੋਰ। ਕਸਰਤਾਂ ਹੁੰਦੀਆਂ ਸੀ ਵਧੀਆ ਸਾਨੂੰ ਬਾਹਾਂ ਦੀਆਂ ਕਸਰਤਾਂ ਹੁੰਦੀਆਂ, ਤੌਲੇ ਨਹੀਂ ਹੁੰਦੀਆਂ ਭਰ ਕੇ।
ਹਾਂ, ਹੁਣ ਮੂੰਹ ਧੌਣਾਂ ਦੁਖੀ ਜਾਂਦੀਆਂ।
ਹਾਂ, ਹੁਣ ਚੱਕਦੇ ਨੀ ਤੌਲੇ।
ਪਹਿਲਾਂ ਲਿਆਉਣੇ ਵਿਹੜੇ 'ਚ ਸੁੱਟਣੇ, ਫਿਰ ਉਹ ਟੋ- ਛੋਟੀ ਟੋਕਰੀ ਲੈ ਕੇ ਉਹਦੇ 'ਚ ਪਾ ਪਾ ਕੇ ਤਾਂ ਕੋਠੇ 'ਤੇ ਸੁੱਟਣੇ।
ਹੂੰ, ਨਹੀਂ। ਉੱਪਰ ਸੁੱਟਦੇ ਹੂੰ।
ਹਾਂ,
ਅੱਗੇ ਤਾਂ ਪਾਣੀ ਭਰ ਕੇ ਬਾਹਰੋਂ ਲਿਆਉਣੇ ਘੜੇ, ਤੌਲਾ ਪਾਣੀ ਦਾ ਭਰ ਕੇ ਲਿਆਉਣੇ, ਹੋਰ ਸਿਵਾਂ ਜਾਂਦੀਆਂ ਸੀ ਭਰਨ ਤੇ ਸਾਰੇ ਕੰਮ ਹੀ।
ਦਿਨੇ ਨਾਲ। ਹਾਂ, ਸੱਚੀ। ਦਿਨੇ ਨਰਮਾ ਚੁਗਣਾ ਤੇ ਰਾਤ ਨੂੰ ਭੂਆ ਆਂਦੀ ਫਿਰ ਟਿੰਡੇ ਲਾ।
ਹੂੰ।
ਹਾਂ, ਫਿਰ ਟਿੰਡੇ ਲਾਉਣੇ।
ਹੋਰ।
ਸਾਡੇ ਬੱਲੂਆਣੇ ਉਹ ਕਹਿੰਦੇ ਆਏ ਸੀ ਢੱਗੀ ਤੋਂ, ਕਹਿੰਦਾ ਉਹ ਉੱਥੇ ਲੈ ਕੇ ਜਾਂਦੀਆਂ ਹੁੰਦੀਆਂ ਜੀਤ ਕੇ ਘਰਾਂ ਦੀ।
ਹੁਣ ਨਾਲ ਤਾਂ ਕੰਮ ਘੱਟ ਗਏ, ਨਾਲੇ ਲੋਕਾਂ ਕੋਲ ਟਾਈਮ ਹੈ ਨਹੀਂ, ਟਾਈਮ ਹੈ ਨਾਲੇ ਕੰਮ ਹੈ ਨਹੀਂ, ਕੰਮ ਬਾਹਲੇ ਘੱਟ ਗਏ।
ਤੇ ਨਾਲੇ ਟਾਈਮ ਹੈ ਨਹੀਂ। ਹਾਂ, ਨਹੀਂ ਆ ਨਹੀਂ ਸੀ ਪੋਚੇ ਫਰੋਲਣੇ, ਆ ਸਫਾਈਆਂ ਨਹੀਂ ਸੀ ਇੰਨੀਆਂ।
ਹੋਰ। ਸਫਾਈਆਂ ਪੋਚੇ ਕਰ ਲਓ ਬਸ, ਲੀੜੇ ਧੋ ਲਓ ਤੇ ਲੀੜੇ ਨਹੀਂ ਅਗਲਾ ਅੱਠ ਅੱਠ ਦਿਨ ਲਾਉਂਦਾ ਸੀ।
ਹਾਂ ਹਾਂ, ਚਾਰ ਚਾਰ ਦਿਨ ਕੱਪੜੇ ਨਹੀਂ ਸੀ।
ਹਾਂ, ਕੱਸੀ ਜਾਂਦੇ ਇਕੱਠੇ ਧੋ ਕੇ ਪਾ ਲਈਆਂ, ਅੱਠ ਦਿਨ ਫਿਰ ਚੱਲ ਹੁਣ ਅੱਠ ਦਿਨ ਦਾ ਆਰਾਮ ਆਈ ਜਾਊ।
ਹਾਂ, ਇੰਨੇ ਸੂਟ ਵੀ ਕਿੱਥੇ ਸੀ।
ਆਹ ਗੱਲ ਪੱਕੀ ਆ।
ਹਾਂ
ਅੱਗੇ ਟਾਕੀਆਂ ਲਾ ਕੇ ਉਹ ਵੀ ਪਾਟ ਜਾਂਦੀ।
ਹੋਰ। ਅੱਗੇ ਟਾਕੀਆਂ ਲਾ ਕੇ ਪਾ ਲੈਂਦੇ ਸੀ, ਇੱਥੋਂ ਲਾਹ ਕੇ ਤੇ ਇੱਥੇ ਲਾ ਲੈਣੀ
ਹਾਂ।
ਹਾਂ, ਉਹਨੇ ਉਹਨੇ ਹੀ ਹੰਢ ਜਾਂਦਾ ਸੀ।
ਗੋਡਿਆਂ ਤੇ। ਹੂੰ, ਗੋਡਿਆਂ ਤੇ ਲਾ ਲੈਂਦੇ ਸੀ। ਹੂੰ।
ਚੱਲੀਏ?
ਹੋਰ, ਚਲੋ ਚਲੋ।
ਐਂ ਲੱਗਦਾ ਜ਼ਮਾਨਾ ਤਾਂ ਨਹੀਂ ਆਉਂਦਾ।
ਹਾਂ, ਉਹ ਤਾਂ ਕਿੱਥੇ ਆਉਣਾ, ਉਹ ਕਿੱਥੇ ਆ ਜਾਊਗਾ?
ਉਹ ਨਹੀਂ ਆਉਂਦਾ।
ਪਹਿਲਾਂ ਵਾਲੀਆਂ ਬੁੜੀਆਂ ਕਿੱਥੋਂ ਆ ਜਾਣਗੀਆਂ?
ਬਾਹਲਾ ਵਧੀਆ ਸੀ ਸੱਚੀ।
ਹੂੰ।
ਮਿੱਟੀ ਢੋਣੀ ਹੋ ਛਪੜੀ ਤੋਂ, ਕਿੱਥੇ ਹੈ ਸਾਉਣ ਭਾਦੋਂ ਚ ਇੰਨੀ
ਹੋਰ। ਹੂੰ, ਸੱਚੀ। ਹਾਂ।
ਅੱਗੇ ਕੱਸੀ ਦੇ ਕਿੱਡੇ ਕਿੱਡੇ ਟੋਏ ਬਣਾ ਦਿੰਦੇ ਤੇ ਹੁਣ ਕੋਈ।
ਗਰਮੀ ਆਪਾਂ ਬਾਹਰ ਨਹੀਂ ਨਿਕਲਦੇ। ਹਾਂ, ਭਾਦੋਂ ਚ ਲੱਗ ਜਾਂਦੀਆਂ ਸੀ ਵੀ ਅੱਸੂ ਚ ਤਾਂ ਮਿੱਟੀ ਲਾਉਣੀ ਹੈ ਤੇ ਅੱਸੂ ਅੱਸੂ ਚ ਤਾਂ ਨਰਮਾ ਚੁਗਣ ਜਾਂਦੇ ਸੀ ਵੀ ਉਦੋਂ ਪਹਿਲਾਂ ਪਹਿਲਾਂ ਨਿਬੇੜ ਲਈਏ।
ਹੂੰ। ਲਾਉਣੀ। ਹੋਰ। ਹੂੰ, ਗੱਲ ਪੱਕੀ ਆ ਵੀ ਆਹ ਵੀ ਕਰ ਲਓ, ਆਹ ਵੀ ਕਰ ਲਓ।
ਸੱਚੀ।
ਚਲੋ ਚੱਲੀਏ। ਲਓ ਬਈ, ਚੱਲੇ ਆ ਆਪਾਂ
ਸੱਚੀ।
ਹੋਰ ਭਾਈ।
ਤੇ ਬੀਬੀਆਂ ਹੁਣ ਮਿਲਣਗੀਆਂ। ਚਲੋ ਮਿਲ ਲਓ।
ਹੋਰ।
ਆਹੋ।
ਚਲੋ ਬਈ, ਮਿਲੋ ਹੁਣ।
ਮਿਲ ਗਿਆ, ਚੱਲ ਚੰਗਾ ਭਾਈ।
ਚੱਲ ਮਿਲ ਆਹੋ।
ਹੋਰ।
ਹਾਏ ਹਾਏ।
ਲਓ, ਐਂ ਮਿਲਦੀਆਂ ਸੀ ਅੱਗੇ ਦੋਨੇ ਪਾਸੇ।
ਸੱਚੀ।
ਹੋਰ
ਹਾਂ, ਦਿਲ ਜਿਹਾ ਖੁਸ਼ ਦਾ ਕਿ ਹੋਰ
ਹੋਰ ਹਾਏ ਹਾਏ।
ਪਤਾ ਨਹੀਂ ਲੱਗਾ ਕਦੋਂ ਟਾਈਮ ਜਿਹਾ ਲੰਘ ਗਿਆ।
ਹੋਰ ਆਈ ਨਵੇਂ ਦਿਨ ਤਾਂ ਵਧੀਆ ਦਿਨ ਤਾਂ।
ਸਹੀ ਗੱਲ ਹੈ।
ਵਧੀਆ ਟਾਈਮ ਜਿਹਾ ਲੰਘ ਗਿਆ।
ਹੋਰ
ਹੂੰ।
ਹੋਰ।
ਚੱਲ ਤੁਸੀਂ ਆ ਜਿਓ ਹੁਣ।
ਆਹੋ।
ਹੋਰ ਤੁਸੀਂ ਅੱਜ ਰਾਤ ਲਾ ਕੇ ਆਏ ਛੁੱਟੀਆਂ, ਚੰਗਾ।
ਛੁੱਟੀਆਂ ਚ ਲਾ ਕੇ ਆਵਾਂਗੇ।
ਹੋਰ ਅੜੇ ਕੋਈ ਭੱਜਿਆ ਨਹੀਂ, ਦੋ ਘੰਟੇ ਲਾ ਕੇ ਦਸ ਮਿੰਟ
ਆਹੋ।
ਨਹੀਂ ਨਹੀਂ, ਛੁੱਟੀਆਂ ਚ ਨਹੀਂ ਭਾਈ।
ਜਾਂਦੀਆਂ ਤੇ ਜਾਂਦੀਆਂ।
ਆਹੋ।
ਹਾਂ, ਕੀ ਆਹੀ ਆ ਹੁਣ ਤਾਂ ਬਸ ਕੀ ਆ ਇੱਥੇ।
ਹਾਂ, ਸੱਚੀ।
ਹਾਂ, ਛੁੱਟੀਆਂ 'ਚ ਮਿਲਿਆ ਜਾਂਦਾ ਹੁਣ ਤਾਂ ਮਿਲਿਆ ਨੀ ਜਾਂਦਾ।
ਹਾਂ। ਹਾਂ, ਸੱਚੀ ਗੱਲ ਹੈ। ਅੱਜ ਨਿਰਮਲ ਮਿਲੂਗੀ, ਮਿਲ ਗਈ ਤੈਨੂੰ?
ਹੂੰ, ਮਿਲ ਗਈ।
ਮਿਲ ਗਈ? ਮਿਲ ਗਈ ਲੈ।
ਹੂੰ।
ਚਲੋ ਚੰਗਾ ਵੀ ਚਰਨਜੀਤ, ਆਈ ਮੈਂ ਗਈ ਤੇ ਆਈ।
ਹੈਂ?
ਨਿਗਾਹ ਰੱਖੀ ਬੀਬੀਆਂ ਦੀ,
ਕਿੱਧਰ ਗਈ?
ਬੀਬੀਆਂ ਧਿਆਨ ਰੱਖੀ।
ਬੀਬੀਆਂ ਦੀ, ਬੀਬੇ ਧਿਆਨ ਰੱਖੀ।
ਕੀ ਚੀਜ਼ ਲਿਆਵਾਂ ਤੇਰੇ ਵਾਸਤੇ?
ਆਹੋ।
ਟੌਫੀਆਂ ਲਿਆ ਦੂੰਗੀ, ਸੰਤਰੇ ਵਾਲੀਆਂ।
ਆਹੋ।
ਆਹੋ।
ਹੋਰ ਚਲੋ। ਇਹ ਖਾ ਆ ਖੋਲੀ ਆ ਬਾਹਰ। ਚੱਲ। ਚਲੋ ਚਲੋ। ਚਲੋ। ਆ ਲੋ।
ਹਲੋ
ਚਲੋ ਠੀਕ ਹੈ।
ਚੱਲ ਚੰਗਾ ਫਿਰ। ਹੋਰ ਉਹ ਤਾਂ ਵਧੀਆ ਜੀ ਲੱਗਿਆ।
ਹੋਰ ਸੱਚੀ ਜੀ ਤਾਂ ਲੱਗਿਆ।
ਹੋਰ ਮੈਂ ਕੋਲ ਚਾਰ ਨਾਲ ਭੈਣ ਕੋਲ ਲਾਇਆ ਚਾਰ ਦਿਨ, ਇਹ ਵੀ ਨਹੀਂ ਮਿਲਦੀਆਂ।
ਹੋਰ।
ਹੋਰ ਮੈਂ ਕੀ ਆ ਸੱਚੀ।
ਵਧੀਆ ਕੀਤਾ। ਹੋਰ ਪਤਾ ਨਹੀਂ ਲੱਗਿਆ ਕਦੋਂ ਲੰਘ ਗਿਆ ਟਾਈਮ ਜਿਹਾ, ਸੱਚੀ।
ਹੋਰ ਤਾਂ ਕਰਕੇ ਚੱਲ। ਹਾਂ, ਹੋਰ ਹਾਂ, ਹੂੰ, ਚੰਗਾ।
ਚਲੋ ਠੀਕ ਆ, ਓਕੇ ਬਾਏ। ਕਰੋ ਗੱਲਾਂ ਨਨਾਣ ਭਰਜਾਈ।
ਆਹੋ
ਬਾਹਲੀ ਵੀ ਲੰਬੀ ਲੱਗਦੀ ਹੈ।
ਸੱਚੀ।
ਇਹ ਫਾਟਕ ਤਕਰੀਬਨ ਬੰਦ ਹੀ ਰਹਿੰਦਾ ਜ਼ਿਆਦਾਤਰ, ਗੱਡੀਆਂ ਬਹੁਤ ਲੰਘਦੀਆਂ।
ਅੱਛਾ, ਕੋਟਕਪੂਰੇ ਦਾ ਹੁੰਦਾ, ਕੋਟਕਪੂਰੇ ਦਾ ਫਾਟਕ ਬੰਦ।
ਹਾਂ, ਕੋਟਕਪੂਰੇ ਤਾਂ ਹੁਣ ਫਲਾਈਓਵਰ ਬਣ ਗਿਆ ਨਾ, ਉੱਥੇ ਤਾਂ ਹੁਣ ਪਤਾ ਨਹੀਂ ਲੱਗਦਾ, ਨਹੀਂ ਤਾਂ ਉੱਥੇ ਵੀ ਬਹੁਤ ਚਿਰ ਬੰਦ ਰਹਿੰਦਾ ਸੀ, ਰਸ਼ ਬਹੁਤ ਪੈ ਜਾਂਦਾ ਸੀ।
ਹੂੰ, ਉਹ ਗਾਂਹ ਜਾ ਕੇ ਨਾ ਤੇ ਪੁਲ ਪੁਲ ਬਣਾ ਦੇਣ, ਪੁਲ ਬਣ ਜਾਣ।
ਹੂੰ, ਫੇਰ ਹੀ ਹੌਲੀ ਹੌਲੀ ਬਣ ਜਾਣੇ ਆ।
ਹੋਰ ਮੈਂ ਤਾਂ ਘਰੇ ਟਾਈਮ ਆਊਗਾ।
ਆਹੋ, ਸਹੀ ਗੱਲ ਹੈ, ਗੱਲ ਸਹੀ ਹੈ।
ਹੋ ਗਈ ਨਾ ਗਾਲਾਂ ਤੜਕੇ ਵੀ।
ਹਾਂਜੀ, ਲਓ ਜੀ, ਅਗਲੇ ਦਿਨ ਦੀ ਹੋ ਗਈ ਸ਼ਾਮ ਤੇ ਆਪਾਂ ਵਲੌਗ ਕੱਲ ਨਹੀਂ ਬਣਾਇਆ। ਮੈਂ ਮਾਸੀ ਨੂੰ ਛੱਡਣ ਚਲੀ ਗਈ ਸੀ ਤੇ ਨਾਲੇ ਆਪਣਾ ਕੰਮ ਕਰਨ ਗਈ ਸੀਗੀ, ਮੇਰਾ ਵੀ ਆਪਣਾ ਕੰਮ ਸੀਗਾ ਤੇ ਮੈਂ ਆਪਦੇ ਕੰਮ ਧੰਦੇ ਕਰਕੇ ਉਸ ਤੋਂ ਬਾਅਦ ਇੱਥੋਂ ਤੁਰਨ ਲੱਗੇ ਵਲੌਗ ਸ਼ੂਟ ਹੋਇਆ। ਉਸ ਤੋਂ ਬਾਅਦ ਆਪਾਂ ਕੋਈ ਵਲੌਗ ਨਹੀਂ ਬਣਾਇਆ ਕਿਉਂਕਿ ਮੈਂ ਬਿਜ਼ੀ ਸੀਗੀ ਉੱਥੇ। ਤੇ ਮੈਂ ਆ ਗਈ ਸੀ ਸ਼ਾਮ ਨੂੰ ਸਵਾ ਪੰਜ, ਸਾਢੇ ਪੰਜ, ਪਰ ਬਹੁਤ ਜ਼ਿਆਦਾ ਥਕਾਵਟ ਹੋ ਗਈ, ਫੇਰ ਨਹੀਂ ਮੇਰੇ ਤੋਂ ਕੋਈ ਵਲੌਗ ਨਹੀਂ ਬਣਿਆ। ਤੇ ਹੁਣ ਆਪਾਂ ਬੈਠੇ ਆ ਸ਼ਾਮ ਨੂੰ ਬਾਹਰ, ਇੱਕ ਤਾਂ ਨਾ ਸੁੰਨਾ ਸੁੰਨਾ ਹੋ ਗਿਆ ਜਦੋਂ ਮਾਸੀ ਚਲੀ ਗਈ ਕੱਲ, ਸਾਡਾ ਜੀ ਨਹੀਂ ਲੱਗ ਰਿਹਾ ਸੀਗਾ ਤੇ ਫਿਰ ਮੇਰਾ ਜਮਾਂ ਹੀ ਜੀ ਨਹੀਂ ਕੀਤਾ ਕਾਸੇ ਨੂੰ, ਬਸ ਆ ਕੇ ਮੈਂ ਪੈ ਗਈ। ਤੇ ਅੱਜ ਸੰਡੇ ਸੀ ਤੇ ਸੰਡੇ ਨੂੰ ਬਸ ਉਹੀ ਵਾਲ ਵੂਲ ਧੋਣ ਦਾ ਤੇ ਹੋਰ ਕੰਮ ਕੁੰਮ ਕਾਫੀ ਹੋ ਜਾਂਦੇ ਆ। ਤੇ ਅੱਜ ਹੁਣ ਮੈਂ ਸ਼ਾਮ ਨੂੰ ਬਾਹਰ ਬੈਠੀ ਸੀਗੀ, ਸਾਰੀਆਂ ਅਸੀਂ ਬੈਠੀਆਂ ਸੀ, ਬੀਬੀ ਵੀ ਬੈਠੀ ਸੀ, ਇੱਧਰ ਮਾਮੀ ਬੈਠੀ। ਠੀਕ ਹੈ, ਸ਼ਾਮ ਦੀ ਨੂੰ ਬਾਹਰ ਆਏ ਆ, ਹੁਣ ਹਵਾ ਚੱਲਦੀ ਆ, ਦੇਖੋ ਤੁਹਾਨੂੰ ਦਿਖਦੀ ਹੋਣੀ ਹੈ।
ਮਾਮੀ ਤਾਂ ਲੀਟੀ ਪਈ।
ਹੁਣ ਤਾਂ ਹਵਾ ਚੱਲ।
ਤੇ ਹਾਂ, ਹੁਣ ਹਵਾ ਚੱਲਦੀ ਆ, ਪਹਿਲਾਂ ਠੰਡ ਗਰਮੀ ਜੀ ਸੀ।
ਮਾਮੀ ਤਾਂ ਮਗਰ ਲੀਟੀ ਪਈ।
ਤੇ ਮੈਂ ਬੈਠੀ ਆ, ਆ ਦੇਖੋ ਮੈਟ ਵਿਛਾਇਆ ਹੋਇਆ ਆਪਣਾ ਯੋਗਾ ਮੈਟ, ਤੇ ਹਲਕਾ ਫੁਲਕਾ ਯੋਗਾ ਤੇ ਐਕਸਰਸਾਈਜ਼ ਕਰ ਰਹੀ ਹਾਂ। ਸ਼ਾਮ ਨੂੰ ਥੋੜਾ ਜਿਹਾ ਟਾਈਮ ਲਾਈਦਾ, ਜ਼ਿਆਦਾ ਤਾਂ ਨਹੀਂ ਲਾਈਦਾ। ਤੇ ਅੱਜ ਹੈਗਾ ਸੀ ਸੰਡੇ ਹੈ ਨਾ, ਤੇ ਕੱਲ ਨੂੰ ਜਾਵਾਂਗੇ ਆਪਾਂ ਸਕੂਲ। ਤੇ ਮਾਸੀ ਬਿਨਾਂ ਲੱਗਿਆ ਨਹੀਂ ਸਾਡਾ ਕੱਲ ਬਿਲਕੁਲ ਵੀ ਜੀ, ਤੇ ਹੌਲੀ ਹੌਲੀ ਤਾਂ ਫਿਰ ਬੰਦਾ ਉਹੋ ਜਿਹਾ ਹੋ ਜਾਂਦਾ ਹੈ ਨਾ। ਤੇ ਅੱਜ ਹੋਰ ਭਲਕ ਹੋਰ, ਕੱਲ ਨਾਲੋਂ ਫਿਰ ਅੱਜ ਥੋੜਾ ਜਿਹਾ ਠੀਕ ਹੋ ਗਿਆ, ਉਹਦੇ ਕੰਮ ਧੰਦਿਆਂ 'ਚ ਲੱਗ ਗਏ। ਚਲੋ ਮਾਸੀ ਨੇ ਵਿਚਾਰੀ ਨੇ ਜਾਣਾ ਹੀ ਸੀਗਾ, ਹੁਣ ਕਿੰਨੀ ਕੁ ਦੇਰ ਕੋਈ ਬੈਠ ਸਕਦਾ ਹੈ ਨਾ। ਤੇ ਹੁਣ ਮੈਂ ਆਖਿਆ ਚਲ ਵਲੌਗ the and ਕਰ ਦਈਏ ਇੱਥੇ। ਤੇ ਅੱਜ ਆਪਾਂ ਕਰਦੇ ਹਾਂ ਜੀ ਇੱਥੇ ਹੀ ਵਲੌਗ the and, ਤੇ ਫਿਰ ਮਿਲਾਂਗੇ ਕੋਈ ਹੋਰ ਵਲੌਗ ਲੈ ਕੇ। ਤੇ ਮੈਂ ਉਹ ਮਸ਼ੀਨ ਜਿਹੜੀ ਇੱਕ ਵਲੌਗ ਦੇ ਵਿੱਚ ਤੁਹਾਨੂੰ ਦਿਖਾਈ ਸੀਗੀ ਇਲੈਕਟ੍ਰੋਨਿਕਸ, ਤੇ ਉਹ ਆਪਣੀ ਨਿਕਲ ਗਈ ਸੀ ਡਿਫੈਕਟਡ ਪੀਸ, ਤੇ ਉਦੋਂ ਦੀ ਹਜੇ ਹੁਣ ਫੇਰ ਦੁਬਾਰਾ ਲਿਆਂਦੀ ਕਿਉਂਕਿ ਉਦੋਂ ਉਹਨਾਂ ਕੋਲ ਹੈ ਨਹੀਂ ਸੀ। ਤੇ ਕੱਲ ਫਿਰ ਮੈਂ ਜਦੋਂ ਬਠਿੰਡੇ ਗਈ ਹਾਂ ਤੇ ਕੱਲ ਆਪਾਂ ਮਸ਼ੀਨ ਵੀ ਦੁਬਾਰਾ ਲੈ ਕੇ ਆਂਦੀ ਚੇਂਜ ਕਰਕੇ। ਤੇ ਹੁਣ ਆਪਾਂ ਉਹਦੇ ਨਾਲ ਕੀ ਕੀ ਕੰਮ ਕਰਾਂਗੇ ਉਹ ਮੈਂ ਤੁਹਾਨੂੰ ਦਿਖਾਉਂਗੀ, ਤੇ ਕਿਸ ਤਰ੍ਹਾਂ ਚੱਲਦੀ ਹੈ ਉਹ ਦਿਖਾਉਂਗੀ। ਤੇ ਠੀਕ ਹੈ ਜੀ, ਫਿਰ ਹੋਰ ਵਲੌਗ ਦੇ ਨਾਲ ਮਿਲਾਂਗੇ ਆਪਾਂ। ਮੱਖੀਆਂ ਵੀ ਖਾਈ ਜਾਂਦੀਆਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।